ਬਾਈ ਗੁਲਾਬ ਸਿੱਧੂ ਦੇ ਗਾਣੇ ਤਾਂ ਟ੍ਰੈਂਡਿੰਗ 'ਚ ਰਹਿੰਦੇ ਹੀ ਰਹਿੰਦੇ ਆ, ਉਹਦੇ ਕੱਪੜੇ ਵੀ ਟ੍ਰੈਂਡ ਨੇ, ਜਿਹੇ ਜਿਹੇ ਉਹ ਕੱਪੜੇ ਪਾ ਲੈਂਦਾ ਉਹੇ ਜਿਹੀ ਫਿਰ ਉਹਦੇ ਫੈਨ ਪਾਉਂਦੇ ਆ। ਤੇ ਕੱਪੜੇ ਸਮਾਉਂਦਾ ਬਾਈ ਆਹ ਬਾਈ ਉਹਨਾਂ ਤੋਂ ਲਿਬਾਸ ਇਹ ਖਾਸ ਬਰਨਾਲਾ। ਬਾਈ ਮੰਨ ਲਓ ਆਹ ਕੁੜਤੇ ਪਜਾਮੇ ਪਏ ਨੇ ਆਪਣੇ ਲਵੇ, ਫਿਰ ਬਾਹਲੇ ਮਹਿੰਗੇ ਤਾਂ ਨਹੀਂ ਹੈਗੇ?
ਹਾਂਜੀ ਹਾਂਜੀ ਬਈ।
ਕਿੰਨੇ ਕੁ ਰੁਪਏ ਤੋਂ ਸਟਾਰਟ ਹੋ ਜਾਂਦੇ ਆ
ਇਹ ਵੀ 1500 ਰੁਪਏ ਦਾ ਕੁੜਤਾ ਪਜਾਮਾ ਆਪਣਾ ਜਮਾ ਟੌਪ ਦਾ ਸਟਾਰਟ ਹੋ ਜਾਂਦਾ। ਅਪ ਰੇਂਜ ਤੁਸੀਂ 15-20 ਹਜ਼ਾਰ ਤੱਕ ਲੈ ਸਕਦੇ।
ਬਾਈ? ਜਿਵੇਂ ਲੀਲਣ ਹੁੰਦੀ ਆ ਜਾਂ ਫਿਰ ਲਚਕਾ ਹੁੰਦਾ, ਉਹ ਸਾਰਾ ਕੱਪੜੇ ਤੁਹਾਡੇ ਕੋਲੋਂ ਮਿਲ ਜੂਗਾ,
ਹਾਂਜੀ ਬਈ, ਆਲ ਫੈਬਰਿਕ ਮਿਲ ਜੂ, ਜਿਹੜਾ ਮਰਜ਼ੀ ਕਹੋਗੇ ਤੁਸੀਂ।
ਜਿਵੇਂ ਖੱਦਰ ਹੋ ਗਿਆ ਜਾਂ ਹੋਰ ਕੱਪੜੇ ਹੋ ਗਏ।
ਹਾਂ, ਸਾਰਾ ਬਈ ਆਪਣੇ ਕੋਲ ਉਪਲਬਧ ਮਿਲੂਗਾ।
ਤੇ ਹੈ ਕਿੱਥੇ ਆ ਬਾਈ ਲਿਬਾਸ ਇਹ ਖਾਸ ਬਰਨਾਲਾ? ਬਾਕੀ ਆ ਗਿਆ ਪੈਂਟਾਂ ਸ਼ਰਟਾਂ ਦਾ ਕੱਪੜਾ ਹੈ ਬਾਈ,
ਹਾਂ ਹਾਂਜੀ ਬਈ, ਇਹ ਪੈਂਟਾਂ ਦਾ ਸੈਕਸ਼ਨ ਆ ਸਾਰਾ।
ਆਹ ਸ਼ਰਟਾਂ ਆ ਗਈਆਂ, ਫਿਰ ਇਹ ਵੀ ਸਟਿਚਿੰਗ ਕਰ ਦਿੰਦੇ ਹੋ ਬਾਈ?
ਹਾਂਜੀ ਹਾਂਜੀ, ਸਾਰਾ ਤਿਆਰ ਕਰਕੇ ਦਵਾਂਗੇ ਬਈ ਤੁਹਾਡੇ ਕੋਲ ਇੱਥੇ।
ਤੇ ਬਾਈ ਹੁਣ ਬਰਨਾਲਾ ਸ਼ਹਿਰ ਦੇ ਵਿੱਚ ਆਉਣੀ ਪਊ ਇਹ ਚੀਜ਼ਾਂ ਲੈਣ, ਕਿ ਆਨਲਾਈਨ ਵੀ ਭੇਜ ਦਿੰਦੇ ਹੋਗੇ?
ਇਹ ਬਈ ਵਰਲਡ ਵਾਈਡ ਸ਼ਿਪਿੰਗ ਕਰ ਦਾਂਗੇ, ਘਰੇ ਬੈਠੇ ਤੁਹਾਡੇ ਕੋਲ ਪਹੁੰਚਦੀ ਕਰ ਦਾਂਗੇ ਚੀਜ਼ ਬਈ।
ਬਾਕੀ ਕਿਸੇ ਨੇ ਕਹੇ ਜੇ ਕੱਪੜੇ ਬਾਈ ਉਰੀ ਬਣਾਉਂਦੇ ਆ, ਉਹ ਵੇਖਣ ਲਈ ਲਿਬਾਸ ਇਹ ਖਾਸ ਪੇਜ ਦਾ ਸਕਰੀਨਸ਼ਾਟ ਪਾਇਆ, ਇਹਨਾਂ ਦੇ ਪੇਜ ਨੂੰ ਕਰ ਲਿਓ ਫੋਲੋ। ਜਿਵੇਂ ਆਹ ਜੀਨ ਦੀਆਂ ਪੈਂਟਾਂ ਕਈਆਂ ਦੇ ਨਹੀਂ ਫਿੱਟ ਆਉਂਦੀਆਂ, ਇਹ ਵੀ ਬਣਾ ਦਿੰਦੇ ਹੋਗੇ?
ਹਾਂ ਹਾਂਜੀ ਬਈ, ਸੇਮ ਗੱਲਬਾਤ ਬਣਾ ਕੇ ਦਵਾਂਗੇ ਪੂਰੀ।
ਆਹ ਕਟਰਾਈ ਪਈ ਆ, ਜੀਨ ਪਈ ਆ, ਸਾਰੇ ਤਰ੍ਹਾਂ ਦੇ ਕੱਪੜੇ ਪਏ ਨੇ ਨਾ।
A to Z ਬਈ ਸਾਰੀ ਚੀਜ਼ ਪਈ ਆ।
ਜਿਹੜੇ ਤੁਹਾਡੇ ਦੋਸਤਾਂ ਨੇ ਵਿਆਹ ਕਰਵਾਉਣਾ ਆਉਣ ਵਾਲੇ ਸਮੇਂ 'ਚ, ਉਹਨਾਂ ਵਾਸਤੇ ਪਿਆ ਕੋਟ ਪੈਂਟਾਂ ਦਾ ਕੱਪੜਾ, ਅਚਕਣਾ ਦਾ ਕੱਪੜਾ, ਹਨਾ ਬਾਈ?
ਹਾਂਜੀ ਬਈ, ਅਚਕਣ ਹੋ ਗਈ, ਕੋਟ ਪੈਂਟ ਹੋ ਗਿਆ, ਹਰੇਕ A to Z ਜਿੰਨੀ ਵੀ ਜੈਂਟਸ ਕੱਪੜੇ 'ਚ ਜਿਹੜੀ ਵੀ ਚੀਜ਼ ਆਪਾਂ ਤੁਹਾਨੂੰ ਹਰੇਕ ਚੀਜ਼ ਇੱਥੋਂ ਕੱਪੜਾ ਦਵਾਂਗੇ, ਤਿਆਰ ਕਰਕੇ ਦਵਾਂਗੇ ਤੁਹਾਨੂੰ।
ਜਿਹੀ ਜੀ ਕੋਈ ਫੋਟੋ ਦਿਖਾ ਦੇ, ਉਹੀ ਚੀਜ਼ ਬਣਾ ਦੋਗੇ।
ਹਾਂਜੀ ਬਈ।
ਲਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬਰਨਾਲਾ ਸ਼ਹਿਰ ਦੇ ਵਿੱਚ ਆ ਜਾਓ ਜਿਹਨੇ ਵੀ ਇਸ ਤਰ੍ਹਾਂ ਦੇ ਕੱਪੜੇ ਸਵਾਉਣੇ ਆ। ਧੰਨਵਾਦ ਜੀ।